ਜੇਬ ਲਾਉਣੀ ਹੈਗੀ ਤੇ ਪਹਿਲਾਂ ਆਪਾਂ ਲੀਰ ਲਾ ਲਈ। ਇਹ ਮੈਂ ਲਾ ਲਈ ਪਹਿਲਾਂ, ਮੈਂ ਧਰ ਕੇ ਉੱਤੇ ਕੱਟ ਲਈ, ਇੱਥੋਂ ਕੱਟ ਪਾ ਲਿਆ। ਹਾਂ ਪੁੱਤ, ਕੀ ਹੋ ਗਿਆ? ਲਓ ਭਾਈ, ਆ ਜੇਬ ਬਣਾ ਲਈ ਹੁਣ। ਇੱਥੇ ਜੇਬ ਦੇ ਐਂ ਕਰਕੇ ਜਿੱਪ ਲੱਗ ਜੂਗੀ। ਹਾਂ, ਜਿੱਪ ਧਰ ਕੇ ਆਹ ਜੇਬ ਲੱਗ ਗਈ ਤੇ ਆਹ ਜਿੱਪ ਲਾਤੀ। ਤੇ ਇਹ ਜਿਹੜੀ ਹੁਣ ਆਹ ਚੀਜ਼ ਆ ਗਈ, ਇਹ ਆਪਣੇ ਇੰਨੇ ਹਿੱਸੇ 'ਚ ਵਲ ਪੈ ਜਾਣਗੇ ਸਲਵਾਰ ਦੇ, ਸਲਵਾਰ ਜੜ। ਆਹ ਲਓ ਜੀ, ਜਿਹੜੀ ਆਪਾਂ ਸਲਵਾਰ ਦੀ ਬੈਲਟ ਤੇ ਜੇਬ ਲਾਈ ਆ ਗਈ, ਆਹ ਲੱਗ ਗਈ, ਆਹ ਪੈ ਗਏ ਵਲ ਤੇ ਆਹ ਜੇਬ ਲੱਗ ਗਈ। ਇਹ ਜੇਬ ਅੰਦਰਲੇ ਪਾਸੇ ਆ ਗਈ, ਆ ਦੇ ਅੰਦਰਲੇ ਪਾਸੇ ਆ ਗਈ ਤੇ ਆਹ ਜੇਬ ਲੱਗ ਗਈ।